ਹੁਣ ਨਾ ਆਪਦੀ ਤਸੱਲੀ ਨਾਲ ਦੇਖ ਲਾਂਗੇ ਆਪਾਂ, ਪਹਿਲਾਂ ਠੱਗੀ ਵੱਜ ਗਈ। ਇਹਨੂੰ ਪੁੱਛ ਲਾ ਬਾਈ।
ਬਸ ਠੀਕ ਆ। ਹਾਂ।
ਯਾਰ ਇੱਥੇ ਮੱਝ ਦੀ ਦੱਸ ਪਈ ਆ, ਬਕਾਊ ਕਿਹਨਾਂ ਦੇ ਆ?
ਮੱਝ ਯਾਰ ਆ ਕਰਾਣ ਦੇ ਬਈ।
ਇਹਨਾਂ ਦੇ ਆ?
ਉਹ ਉਹੀ ਹੈ।
ਉਹ ਪੂਰੀ
ਬਈ ਇਹਦਾ ਕੋਈ ਮਾਡਲ ਮੂਡਲ ਦਾ ਪਤਾ ਤੈਨੂੰ ਯਾਰ?
ਉਹ ਬਾਈ ਵੀ ਕਿੰਨਵੇਂ ਓਨਰ ਆ ਵੀ, ਕਿੰਨਵੇਂ ਸੂਏ ਆ?
ਸੂਏ ਹਾਂ।
ਹੋ ਯਾਰ ਤੀਜੇ ਚੌਥੇ।
ਤੀਜੇ ਚੌਥੇ।
ਕਿਹਨੂੰ ਪੁੱਛ ਗਏ?
ਆਇਓ ਤੁਹਾਨੂੰ ਮੈਂ ਬਣਾ
ਐ ਮੈਂ ਮੈਂ ਸਾਰੀਆਂ ਗੱਲਾਂ ਪੁੱਛੂ ਏ ਟੂ ਜ਼ੈਡ, ਠੀਕ ਹੈ?
ਆ ਜਾ ਯਾਰ। ਪੁੱਛ ਲਈ ਹਾਂ।
ਹਾਂ।
ਤੂੰ ਕਰ ਲਈ ਗੱਲ, ਮੈਨੂੰ ਨਾ ਮੁੜ ਕੇ ਕਹੀਂ ਪਿਛਲੇ ਕਿਹੜੇ ਲਾਂਭਾ ਮੇਰੇ ਸਾਰਾ ਉਹ ਤੀਹ ਹਜ਼ਾਰ ਚ ਕੱਟਾਂ ਨੂੰ ਵਿੱਚ ਹੀ ਆ।
ਮੈਨੂੰ ਬੜਾ ਭੇਤ ਨਹੀਂ ਹੈਗਾ, ਜਿਹੜੀਆਂ ਗੱਲਾਂ ਪੁੱਛਣ ਵਾਲੀਆਂ ਮੈਂ ਉਹ ਪੁੱਛੀ ਜਾਊਂਗਾ।
ਬਸ ਠੀਕ ਆ।
ਠੀਕ ਹੈ, ਜਿਹੜੀ ਤੈਨੂੰ ਸਮਝ ਮੈਨੂੰ ਪੁੱਛੀ ਆ ਰੇ ਓਏ।
ਆ ਮੁੰਡੇ ਆਏ ਸੀ ਆਪਣੇ ਮੱਝ ਦੇਖਣ। ਉਹ ਤਾਇਆ ਆ ਮੱਝ ਦੇਖਣ ਆਏ
ਆਪੇ ਦੇਖ ਲਈ।
ਹਾਂ, ਕੀ ਹਾਲ ਆ ਬਾਈ?
ਕੀ ਹਾਲ ਆ ਜੀ?
ਠੀਕ ਹੈ, ਠੀਕ ਹੈ।
ਹੋਰ ਬਾਈ?
ਬਜ਼ੁਰਗ ਮੱਥਾ ਟੇਕਦੇ ਆ ਜੀ।
ਹੋਰ ਠੀਕ ਹੈ।
ਸਤਿ ਸ਼੍ਰੀ ਅਕਾਲ।
ਗੋਹਾ ਤੁਸੀਂ ਟਾਲੀ ਜਾਂਦੇ ਹੋ ਕਿ ਜਵਾਕ ਕੰਮ ਦੀ?
ਬਸ ਇਹਨਾਂ ਨੂੰ ਸ਼ੇਰਾ ਕਿਹੜਾ ਪਤਾ, ਤੁਸੀਂ ਦੇਖੋ ਬਾਅਦ ਚ ਦੇਖੋ, ਕੋਈ ਗੱਲ ਨਹੀਂ।
ਬਕਾਊ ਹੈ ਜੀ?
ਹਾਂ ਹਾਂ, ਬਕਾਊ ਆ ਇਹ ਤਾਂ ਹੁਣ।
ਇਹ ਮਾਡਲ ਕਿਹੜਾ ਜੀ?
ਓਏ ਆ ਕੀ ਕਹਿੰਦੇ ਆ?
ਉਹ ਮੈਂ ਬੱਬੀ ਵੀ ਕਿੰਨਵੇਂ ਸੂਏ ਜੀ, ਕਿੰਨਵੇਂ ਸੂਏ?
ਤੀਜੇ ਸੂਏ ਹੈ।
ਤੀਜੇ?
ਹਾਂ।
ਅੱਛਾ
ਆ ਕਿਹਾ ਸੀ ਨਾ ਬਾਈ ਮੈਂ ਵੀ ਤੀਜੇ ਚੌਥੇ ਸੂਏ ਗੱਪ ਮਾਰਿਆ। ਹਾਂ, ਆਪਾਂ ਗੱਪ ਮਾਰ।
ਮੱਝ ਚੰਗੀ ਆ, ਬਾਲਟੀ ਹੁਣੀ ਜੋ ਕੇ ਹਟਿਆ ਹਜੇ।
ਅੱਛਾ।
ਹਾਂ, ਪੱਖਰ ਵੱਢ ਵਾਲੀ ਭੂਆ ਕਦੋਂ ਲਿਆਂਦੀ ਸੀ ਪਹਿਲਾਂ।
ਅੱਛਾ।
ਤੇ ਚੰਗਾ ਦੁੱਧ ਦਿੱਤਾ ਉੱਥੇ।
ਮਤਲਬ ਸੈਕਿੰਡ ਓਨਰ ਹੈ?
ਉਹ ਬਾਬੇ ਵੀ ਕਿੰਨਵੇਂ ਪਿੰਡੋਂ ਆਈ ਆ ਬਾਈ?
ਅੱਛਾ, ਉਹ ਉਦੋਂ ਪਹਿਲਾਂ ਆਪਣੇ ਸੀਗੀ ਕੋਟ ਸ਼ਮੀਰ, ਉਦੋਂ ਬਾਅਦ ਭੂਆ ਕੇ ਆਪਣੇ ਪੱਖਰ ਵੱਢ ਆ ਗਈ, ਆਪਾਂ ਫੇਰ ਆਪਾਂ ਲਿਆਏ ਬਸ।
ਹਾਂ। ਬਸ ਤੀਜੇ ਥਾਂ।
ਥਰਡ ਓਨਰ ਹੈ। ਇਹਦਾ ਮਤਲਬ ਜਦੋਂ ਬਾਹਲੀ ਥਾਂ ਵਗ ਜੇ ਨਾ ਚੀਜ਼ ਕੱਢੀ ਹੋਵੇ, ਉਦੋਂ ਉਹਦੀ ਵੈਲਿਊ ਘੱਟ ਜਾਂਦੀ ਹੈ।
ਕੀ ਪਤਾ ਕੀ ਕਰੀ ਜਾਂਦੇ ਇਹ ਬੱਗਾ ਜਿਹਾ।
ਮਤਲਬ ਕੁਛ ਵੀ ਲਾ ਲਾ।
ਹੁਣ ਫਿਰ ਤੇ
ਬਾਈ ਸਿਲੰਡਰ ਕਿਵੇਂ, ਕੈ ਸਿਲੰਡਰ ਹੈ? ਉਹ ਥਾਣ।
ਉਹ ਬਾਬਾ
ਉਹ ਟਰੈਕਟਰ ਹੈ ਉਹ ਟਰੈਕਟਰ ਹੈ।
ਉਹ
ਉਹ ਬਾਈ ਸਾਡਾ ਗੱਡੀਆਂ ਦਾ ਕੰਮ ਹੈ, ਸਾਡਾ ਗੱਡੀਆਂ ਦਾ ਕੰਮ ਹੈ ਵੀਰੇ।
ਚਾਰ ਥਾਣਾ ਯਾਰ,
ਮੈਂ ਉਹ ਯਾਰ ਭੁੱਲ ਗਿਆ ਮੈਂ। ਚਾਰ ਥਾਣ, ਹਾਂ, ਕਈ ਨੇ ਪੰਜ ਵੀ ਹੁੰਦੇ ਆ ਨਾ। ਹੁੰਦੇ ਪੰਜ ਹੁੰਦੇ ਆ?
ਹਾਂ ਹੁੰਦੇ।
ਮੱਖ ਜਾ ਵਾਲਾ ਪੈਂਦਾ ਬਾਈ, ਕੀ ਗੱਲ ਹੈ?
ਤੇਲਾ ਦੇ।
ਮੈਨੂੰ ਲਾ ਦੁੱਧ ਤਾਂ ਹੈ ਨਹੀਂ ਕੱਲਾ।
ਹੈਂ?
ਚੋਲਿਆ ਬਾਈ।
ਅੱਛਾ।
ਚੋਲਿਆ ਦੁੱਧ।
ਹੁਣ ਗਿਆਰਾਂ ਕਿਲੋ ਕੱਢਿਆ ਹੁਣ।
ਬਈ ਮੱਝ ਸੀਰਾ ਦੇਖ ਮੇਰੇ ਤਾਏ ਕੀ
ਤੇ ਕਿੰਨਵੇਂ ਮਹੀਨਾ ਮੂਨਾ ਬਾਈ?
ਮਹੀਨਾ ਦਾ ਇਹ ਸੂਈ ਨੂੰ ਇਹਨੂੰ ਪੰਦਰਾਂ ਅਠਾਰਾਂ ਦਿਨ ਹੋਏ ਆ।
ਅੱਛਾ, ਕੱਟਾ ਕੁੱਟਾ ਦਾ
ਕੱਟਾ ਹੈਗਾ ਇੱਧਰ ਬੰਨ ਰੱਖਿਆ ਆਪਾਂ Back side.
ਹੈਗੇ ਆ। ਹਾਂ।
ਬਲੋ ਬਲੂ ਤਾਂ ਨਹੀਂ ਕੋਈ ਦਿਖਾਉਂਦੀ?
ਓਏ ਬਾਈ ਇਹ ਕੀ ਕਹੀ ਜਾਂਦਾ ਹੈ?
ਉਹ ਬਾਈ ਮੋਕ ਨਹੀਂ ਮਾਰਦੀ। ਮੋਕ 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 ਤਾਂ ਨਹੀਂ ਮਾਰਦੀ।
ਨਹੀਂ ਮਾਰਦੀ।
ਪਹਿਲਾਂ ਪਸ਼ੂ ਪਸ਼ੂ ਰੱਖੇ ਨਹੀਂ ਸ਼ੇਰਾ ਹਨਾ?
ਉਹ ਨਹੀਂ ਬਾਈ, ਪਸ਼ੂ ਰੱਖੇ ਆ ਇਹ ਜਿਹੜਾ ਬਾਈ, ਮੈਂ ਬਾਈ ਪਿਛਲੇ ਕਿਹੜੇ ਮੱਝ ਲਿਆਇਆ ਸੀ।
ਅੱਛਾ।
ਮੈਂ ਆਪ ਦੀ ਜ਼ਿੰਮੇਵਾਰੀ ਤੇ ਲਿਆ, ਉਹ ਨਿਕਲ ਗਈ ਖਰਾਬ, ਤੀਹ ਹਜ਼ਾਰ ਦੀ ਕੱਟਿਆਂ ਨੂੰ ਵੇਚੀ।
ਤੇ ਫਿਰ ਗੱਲ ਤੂੰ ਕਰ ਲੈ, ਇਹ ਗੱਲ ਵਿੱਚ
ਤਾਂ ਹੀ ਤਾਂ ਗੱਲ ਨਹੀਂ ਕਰਦਾ ਹੁਣ, ਇਹ ਕਹਿੰਦਾ ਵੀ ਮੈਂ ਲੈਣੀ ਆ।
ਉਹ ਮੈਂ ਕਾਰਾਂ ਕੂਰਾਂ ਦੇ ਸੌਦੇ ਕਰਦਾ ਮੈਂ ਤਾਂ ਉਹ
ਅੰਦਰ ਕਿਤੇ ਡੀਜ਼ਲ ਪੈਟਰੋਲ ਹੀ ਨਾ ਲਈ ਤੂੜੀ ਪੈਂਦੀ ਆ ਇਹਨੂੰ।
ਉਹ ਬਜ਼ੁਰਗ ਗੁੱਸਾ ਨਾ ਕਰ।
ਕੀ ਗੱਲ ਹੈ ਯਾਰ ਹਨਾ। ਹਾਂ।
ਛੱਡੇ ਤਾਂ ਹਾਂ।
ਤੇ ਬਾਈ ਕੋਈ ਸਾਈਡ ਹੁੰਦਾ ਪੇਂਟ ਤਾਂ ਨਹੀਂ?
ਉਹ ਕਾਰ ਹੈ ਇਹ, ਸਵੈਟ ਕਾਰ ਹੈ।
ਓ ਯਾਰ,
ਬਾਈ ਯਾਰ ਕੋਈ ਗੱਲ ਨਹੀਂ।
ਗੁੱਸਾ ਚੜਾਈ ਜਾਂਦਾ ਇਹ।
ਠੰਡਾ ਰਹਿ ਯਾਰ।
ਲੈ ਯਾਰ ਤੁਸੀਂ ਇਹ ਭਾਅ ਪੱਟੀਆਂ ਨੇ ਮੇਰੀ ਮੱਝ ਦੀ ਯਾਰ।
ਕੀ ਤੇਰੀ ਬਹੂ ਨੂੰ ਬੋਲਤਾ ਯਾਰ?
ਬਹੂ ਕੀ ਹੈ ਹੀ ਨਹੀਂ, ਮੈਂ ਛੜਾ।
ਚੁੱਪ ਕਰ ਗੱਲ।
ਚਲੋ ਯਾਰ
ਓ ਪਿੰਡ ਜਾ ਕੇ ਬਿਠਾ ਬੋਲਦਾ ਤੂੰ।
ਬਾਈ ਜੀ ਚੱਲ ਗਏ ਫਿਰ ਮੈਂ।
ਚੱਲ ਕੋਈ ਨਹੀਂ। ਨਹੀਂ ਨਹੀਂ ਆਪਾਂ ਦਿੰਦੇ ਬਾਈ, ਚਲੋ ਦੱਸੋ
ਇਹ ਭਾਅ ਵੀ ਪੱਟੀਆਂ ਨੇ ਮੱਝ ਦੀ ਯਾਰ, ਮਰੀ ਜਾਂਦਾ ਕਿਤੇ
ਉਹ ਦੇਣੀ ਕਿੰਨੇ ਦੀ ਯਾਰ? ਮੈਂ ਤਾਂ ਬਾਈ ਗਿਆਰਾਂ ਸੌ
ਖੜ ਜਾ ਬਾਈ ਯਾਰ।
ਕਿੰਨੇ ਸਿਲੰਡਰ ਆ? ਕਿੰਨੇ ਸਿਲੰਡਰ? ਫੋਰ ਟਰੈਕਟਰ ਹੈ।
ਗਿਆਰਾਂ ਸੌ ਲਊ ਛੋਟੇ ਤੋਂ, ਗਿਆਰਾਂ ਸੌ ਲਊ ਇਹ ਤੋਂ, ਅੜੀ ਗਿਆਰਾਂ ਸੌ ਲਊਂਗਾ।
ਹੋਰ ਕੀ ਅਣਾ ਲਗਾਉਣਾ।
ਟੱਪ ਚੱਲ ਇੱਥੋਂ।
ਠੰਡੇ ਹੋ, ਠੰਡੇ।
ਮੇਰਾ ਬਲੱਡ ਵੱਧ ਹੈ।
ਮੱਝ ਨਹੀਂ ਮਾੜੀ, ਮੱਝ ਬੂਰੀ।
ਤੂੰ ਗਿਆਰਾਂ ਲੱਖ ਵਿੱਚੋਂ ਮੈਂ
ਤੂੰ ਵੀ ਵਿੱਚ ਚੜੀ ਜਾਂਦਾ ਬਾਈ, ਅਸੀਂ ਆਪੇ ਕਰ ਲਾਂਗੇ ਸੌਦਾ ਯਾਰ।
ਤੂੰ ਬਈ ਰੂਹੀ ਬਿਨਾਂ ਗੱਲ ਤੋਂ।
ਮੈਂ ਆਪ ਲੈਣੇ
ਆਹ ਕੌਣ ਹੈ?
ਬਾਈ ਜੀ ਸਾਨੂੰ ਗੱਲ ਕਰਨਾ ਇੱਕ ਮਿੰਟ।
ਸਾਡੇ ਪਿੰਡ ਦਾ ਇਹ, ਇਹਨੂੰ ਨਾ ਨਾਰ ਲਾਓ।
ਇੱਕ ਮਿੰਟ, ਇੱਕ ਗੱਲ ਕਰ।
ਮੇਰੀ ਗੱਲ ਸੁਣ, ਇੱਕ ਤਾਂ ਜੂਤ ਨਾ ਪਵਾਈ।
ਹਾਂ।
ਮੱਝ ਲੈਣੀ ਹੈ ਲੈ ਲਾ।
ਉਹ ਜਾਣ ਕੇ
ਮੱਝ ਚੰਗੀ ਹੈ, ਬੂਰੀ ਮੱਝ ਆ, ਦੁੱਧ ਹੈ।
ਪੁੱਛ ਲਾ ਓਏ ਉਧਰ ਪਤਾ
ਠੀਕ ਹੈ, ਨਿਮੇੜ ਦੇ, ਤੂੰ ਕਰ ਲੈ ਹੁਣ ਗੱਲ।
ਨਿਬੇੜ ਦੇ।
ਹਾਂ, ਨਿਮੇੜ ਦੇ, ਹੋਰ ਨਾ ਕੁਛ ਪੁੱਛੀ।
ਆ
ਲੱਖ ਮੰਗ ਲਿਓ, ਮੈਂ ਕਰਾ ਦੂੰਗਾ, ਮੈਂ ਵਿੱਚ ਤੁਹਾਡੀ ਕਰਾਉਂਗਾ ਪੰਜ ਸੌ।
ਹਾਂ ਬਸ।
ਬਾਈ ਜੀ ਮੰਗ ਕੀ ਮੰਗ ਹੈ?
ਲੱਖ ਮੰਗਦੇ ਬਾਈ।
ਲੱਖ ਕਿਵੇਂ ਹੈ? ਮੱਝ ਮੇਰੀ ਹੈ, ਤੂੰ ਕਿੱਧਰ ਦਾ ਓਏ?
ਚੱਲ ਤੂੰ ਮੰਗ ਲਾ।
ਮੇਰੀ ਮੱਝ।
ਚੱਲ ਮੈਂ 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 ਇਹਨੂੰ ਨਾਲ ਲੈ ਕੇ ਆਇਆ, ਸੌਦਾ ਕਰਦੇ ਆ।
ਹਾਂ। ਇੱਕ ਲੱਖ ਵੀਹ ਹਜ਼ਾਰ।
ਗੱਲ ਸੁਣ ਬਾਈ, ਗਿਆਰਾਂ ਸੌ ਤਾਂ ਥੋੜੇ ਤੈਨੂੰ, ਗਿਆਰਾਂ ਸੌ ਤੇਥੋਂ।
ਸੁਣ ਲੱਗ
ਓਏ ਉਹ ਬਾਅਦ ਚ ਹੁੰਦਾ ਯਾਰ ਬਾਈ।
ਬਾਈ ਯਾਰ।
ਅੱਛਾ, ਬਾਅਦ ਬਾਅਦ ਚ ਹੁੰਦਾ, ਚੱਲ ਕੋਈ ਨਹੀਂ। ਦੱਸੋ ਯਾਰ।
ਹੁਣ ਲਈ ਜਾਂਦਾ।
ਵਿੱਚੋਂ ਕੱਟ ਲਈ, ਵਿੱਚੋਂ ਕੱਟ ਲਈ, ਵਿੱਚੋਂ ਕੱਟ ਲਈ ਬਸ।
ਬਸ ਠੀਕ ਕਿੰਨੇ?
ਇੱਕ ਲੱਖ ਵੀਹ ਹਜ਼ਾਰ। ਮੱਝ ਦੇਖ ਲੈ, ਚਿਲਕਦੀ ਐ ਸਿਉਣੇ ਵਾਂਗੂ, ਦੇਖ ਪਿੰਡਾਂ ਝੜਕਾਉਂਦੀ ਦੇਖ, ਮੱਛਰ ਨਹੀਂ ਬਹਿੰਦੀ ਬਹਿਣ ਦਿੰਦੀ।
ਮੰਜਾ ਡਾਲਾ ਭਲਾ ਮੱਝ।
ਲੋਕ ਮੱਖੀ ਕਹਿੰਦੇ ਆ।
ਉਹ ਬੈਠੇ। ਆਹ ਸੀ ਮੱਛਰ।
ਓਏ ਇਹਦਾ ਊਂ ਐ।
ਅੱਛਾ।
ਆ, ਇੱਥੇ ਦਿਖਾ ਮੱਛਰ।
ਬੂਰੀ ਮੱਝ ਤਾਂ ਮਿਲਦੀ ਨਹੀਂ ਕਮਲੇ ਅੱਜ ਕੱਲ।
ਹਾਂ, ਬੂਰੀ ਮੱਝ।
ਓ ਯਾਰ।
ਦੁੱਧ ਬਾਈ ਇੱਕ ਨੰਬਰ ਹੁੰਦਾ।
ਦੇਖ, ਹਾਂ, ਸੀਲ ਹੈ ਪੂਰੀ।
ਨਿਮੇੜ ਦੇ।
ਨਿਬੇੜ।
ਸਹੀ ਦੱਸੋ ਕਿੰਨੇ?
ਬਾਈ ਗੱਲ ਸੁਣ, ਚੱਲ ਤੁਹਾਡੇ ਖਾਤਰ ਯਾਰ ਦੋ ਹਜ਼ਾਰ ਕੱਟ ਦੇ ਦੋ।
ਲੈ ਯਾਰ, ਕੋਈ ਮ- ਗਏ ਪਤੰਗ ਖਰੀਦਿਆ ਯਾਰ।
ਮੈਂ ਕਰਾ ਦਿੰਦਾ ਸੌਦਾ ਯਾਰ।
ਆ ਆ ਕਰਾਂਦਾ ਆ, ਬੜਾ ਸਿਆਣਾ ਹੈ, ਲੱਗਦਾ ਮੈਨੂੰ।
ਦੱਸੋ ਬਾਈ।
ਇਹ ਜਿਹਾ ਬੰਦਾ ਲਿਆਂਦਾ।
ਪੰਜ ਸੌ ਇਹ ਮੰਗੂ ਵਿੱਚੋਂ।
ਮੇਰੀ ਸੁਣਾ ਗੱਲ।
ਦੇ ਦਾਂਗੇ।
ਸੌਦਾ ਕਰਾ ਦਿੰਦਾ ਪੰਜ ਸੌ।
ਤੁਸੀਂ ਦੇਣ ਲੈਣ
ਲੈ ਲਈ ਯਾਰ, ਕਰਾ ਤਾਂ ਸਹੀ।
ਲੈ ਬਾਈ, ਤੁਸੀਂ ਕਿੰਨਾ ਮੰਗਦੇ? ਇੱਕ ਵੀ?
ਇੱਕ ਵੀ।
ਲੈ ਵੀ ਐਂ ਕਰੋ, ਨਾ ਤੇਰੀ ਕਰਾਵਾਂ ਨਾ ਕਰਾਵਾਂ ਤੇਰੀ, ਨੱਬੇ ਹਜ਼ਾਰ ਦੀ ਹੋ।
ਕਿਉਂ, ਕੀ ਗੱਲ ਨੱਬੇ ਹਜ਼ਾਰ ਦੀ?
ਆਪਾਂ ਮੇਲੇ ਤੇ ਲੈ ਜਾਂਗੇ ਯਾਰ, ਐ ਫਿਰ ਐ ਨਹੀਂ ਜਾਂਦੇ।
ਆੜੀ ਹੈਲੋ ਬਾਈ ਬਣ ਕੇ ਮੇਰੀ ਮੱਝ ਆ ਯਾਰ, ਭਾਫ ਨਾ ਪੱਟੋ, ਰੌਲਾ ਨਾ ਕਰੋ ਬਾਈ ਯਾਰ, ਮੁੱਲ ਲੱਗਿਆ ਨਾ, ਮੈਂ ਸਹੀ ਮੁੱਲ ਲਾਇਆ ਵੀਹ ਇੱਕ
ਚੱਲ,
ਬਿੱਲਿਆ ਮੈਂ ਜਦੋਂ ਪਸ਼ੂ ਦਾ ਮੁੱਲ ਲਵਾ ਲੈਣਾ ਵੀਰੇ, ਉਹਨੂੰ ਰੱਖੀ ਦੀ ਹੁੰਦੀ, ਵੇਚ ਦੇ।
ਲੱਖ ਵੀਹ ਹਜ਼ਾਰ।
ਚਾਹੇ ਤੈਨੂੰ ਸੱਤਰ ਹਜ਼ਾਰ ਦੀ ਵੇਚਣੀ ਵੇਚਦੀ ਐ, ਨਹੀਂ ਤੂੰ ਵਾਧਾ ਨਹੀਂ ਕਰਦੀ।
ਪਿੰਡ ਦੇ ਮੁੰਡੇ ਨੂੰ ਕਿਉਂ ਲਿਆਇਆ ਇਹ ਤਾਂ?
ਉਹ ਬਾਈ ਉੱਥੇ ਖੜਾ ਸੀ, ਤੂੰ ਪੁੱਛ ਲਿਆ ਯਾਰ।
ਫਿਰ ਪੰਜਾਬ ਦੇ ਵਿੱਚ ਸਾਡੇ ਮਸਲਾ।
ਲੈ ਬਾਈ ਗੱਲ ਸੁਣ ਮੇਰੀ ਵੀਰੇ, ਤੈਨੂੰ ਪੰਜ ਸੌ ਮੈਨੂੰ ਸੌਦਾ ਕਰ ਲੈ, ਤੂੰ ਜਾ ਮੇਰਾ ਬਾਈ।
ਤਾਂ ਉਹ ਤਾਂ ਬੋਲਦਾ ਨਹੀਂ।
ਹਾਂ ਹਾਂ।
ਠੀਕ ਹੈ, ਇਤਰਾਜ਼ ਆ ਯਾਰ ਇਹਨਾਂ ਨੂੰ। ਠੀਕ ਹੈ।
ਤਾਂ ਹੀ ਨਹੀਂ ਬੋਲਦਾ, ਤਾਂ ਹੀ ਨਹੀਂ ਬੋਲਦਾ।
ਹੋਰ ਸਹੀ ਗੱਲ
ਚਲੋ ਸ਼ੋਰਾ ਕਰ ਲਾ ਗੱਲ।
ਸੌ ਗੱਲ।
ਮੈਂ ਦੇਵਾਂ।
ਤੇਰੀ ਮਾਂ ਨੂੰ ਪੁੱਛਿਆ ਕਿ ਤੇਰੀ ਮਾਂ ਨੂੰ ਪੁੱਛਿਆ ਪਹਿਲਾਂ?
ਸਹੀ ਦੇ ਦੇ।
ਉਹ ਮੈਂ ਨੂੰ ਕੀ ਪੁੱਛਣਾ, ਮੇਰੀ ਚੱਲਦੀ ਹੈ ਘਰੇ।
ਬੋਲੀਆਂ ਨਿਮੇੜ ਦੀ, ਠੀਕ ਹੈ।
ਨਮੇੜ ਦੀ ਆ।
ਹਾਂ, ਮੈਂ ਪਤਾ ਮੈਨੂੰ
ਚੈੱਕ ਲੈ ਲਓ ਜੀ। ਚੈੱਕ ਦਿੰਨੇ ਆ ਜੀ।
ਚੱਲ ਫਿਰ।
ਆ ਦੇਖ ਦੇਖ ਮੋਹ ਕਰਦੀ।
ਹਾਂ।
ਕੱਚਾ ਮੁੱਲ ਨਾਲ ਆਇਓ ਯਾਰ।
ਚੈੱਕ ਕਿੰਨੇ ਕਿੰਨਾ ਕਿੰਨਾ?
ਓਏ ਇੱਕ ਮਿੰਟ ਖੜਤਾ ਸਹੀ।
ਬਸ। ਇੱਕ ਮਿੰਟ।
ਹੱਥ ਕਰ।
ਉਹਨੇ ਉਹਨੇ- ਉਹਨੇ ਕਿੰਨਾ ਲਾਇਆ ਸੀ?
ਕੱਚਾ ਲਾਇਆ ਮੁੱਲ ਬਸ।
ਨੱਬੇ।
ਨੱਬੇ ਕਰਾਇਆ ਮੁੰਡੇ ਨੇ।
ਉਹਨੇ ਮੁੰਡੇ ਨੂੰ ਉਹ ਲੱਗਿਆ।
ਨੱਬੇ।
ਕਿਉਂ, ਕੀ ਗੱਲ ਹੈ?
ਉਹ ਬਾਈ
ਮਾਲਕ ਮੈਂ ਆ ਮੱਝ ਦਾ।
ਉਹਨੇ ਕਿਹਾ ਸੀ।
ਉਹ ਮੁੰਡਾ ਨਹੀਂ।
ਸੀ ਪਰ ਅਸੀਂ ਇੱਕ ਵੀਹ ਮੰਗਦੇ ਆ, ਤੂੰ ਮਾੜਾ ਮੋਟਾ ਕਰ ਲਾਂਗੇ।
ਇੱਕ ਵੀ ਹੈ, ਮਾੜਾ ਮੋਟਾ ਕਰ ਲਾਂਗੇ, ਪੰਜ ਹਜ਼ਾਰ ਘੱਟ ਦੇ ਦੇ ਯਾਰ।
ਲੈ ਐ ਕਰ ਲੈ ਫਿਰ, ਲੱਖ ਤੋਂ ਪੰਜ ਹਜ਼ਾਰ ਕੱਟ, ਪਚਾਨਵੇਂ ਦਾ ਹੋ ਗਿਆ, ਚੈੱਕ ਫੜ।
ਉਹ ਲੱਖ ਤੋਂ ਨਹੀਂ, ਇੱਕ ਲੱਖ ਵੀਹ ਹਜ਼ਾਰ ਤੋਂ।
ਓ ਯਾਰ ਬਾਈ ਯਾਰ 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 ਰੁੱਟਾ ਬੈਟਰ ਹੈ ਯਾਰ।
ਨਿਬੇੜ ਦੇ, ਨਿਬੇੜ ਦੇ, ਮੰਨ ਜਾ ਗੱਲ, ਮੰਨ ਜਾ।
ਆ ਬਜ਼ੁਰਗ ਖੜੇ ਆ, ਮਾੜੇ ਪੁੱਛਣ ਨੂੰ।
ਮੈਂ ਤਾਂ ਇਹਨੂੰ ਆਖਿਆ ਸੀ ਮੇਲੇ ਤੇ ਲੈ ਕੇ ਜਾਣੀ ਆ, ਪਰ ਤੁਸੀਂ ਹਿਸਾਬ ਨਾਲ ਕਰ ਲਓ, ਕੋਈ ਗੱਲ ਨਹੀਂ, ਕਰ ਲਾ।
ਨਿਬੇੜ ਦੇ। ਉਹ ਨੱਬੇ ਕਹਿੰਦਾ ਸੀਗਾ।
ਹਾਂ।
ਖੜ ਜਾ, ਲੈ ਵੀ ਗੱਲ ਸੁਣੋ, ਉਹ ਨੱਬੇ ਕਹਿੰਦਾ ਸੀ ਜਿਹੜਾ ਮੁੰਡਾ ਗਿਆ।
ਹਾਂ।
ਨਾ ਇਹਦੀ ਨਾ ਤੁਹਾਡੀ।
ਹਾਂ।
ਠੀਕ ਹੈ, ਆ ਤੱਕ ਪਚਾਨਵੇਂ ਹਜ਼ਾਰ ਦਾ ਚੈੱਕ ਭਰਿਆ ਪਿਆ, ਠੀਕ ਹੈ।
ਫੜ ਲਾ ਯਾਰ।
ਪਚਾਨਵੇਂ ਪਚਾਨਵੇਂ ਸੌਦਾ ਹੋ ਗਿਆ।
ਬੱਟੇ ਜੋ।
ਠੀਕ ਹੈ, ਲੈ ਇਹ ਚੈੱਕ ਹੈਗਾ ਪਚਾਸੀ ਹਜ਼ਾਰ ਦਾ ਚੈੱਕ।
ਖੁਸ਼ ਹੈ? ਵਧਾਈਆਂ ਬਾਈ ਤੁਹਾਨੂੰ।
ਆਹ ਕੀ ਗੱਲ ਹੋ ਗਈ?
ਆ ਲੈ, ਪਚਾਸੀ ਹਜ਼ਾਰ ਦਾ ਚੈੱਕ ਹੈ, ਆਪਣਾ ਸੌਦਾ ਪਚਾਨਵੇਂ ਚ ਹੋਇਆ ਤੇ ਪਚਾਸੀ ਹਜ਼ਾਰ ਦਾ ਚੈੱਕ ਹੈ। ਲੈ ਖੋਲ ਬਾਈ ਓਏ।
ਦਸ ਦਸ।
ਉਹ ਦਿੰਨੇ, ਖੜ ਜਾ, ਦੱਸਾਂਗੇ ਤੈਨੂੰ, ਦੱਸ ਵੀ।
ਉਹ ਦੱਸਾਂਗੇ ਨਹੀਂ, ਦਸ ਹਜ਼ਾਰ ਰੁਪਏ ਕਦੋਂ?
ਹਾਂ।
ਦੇ ਦਾਂਗੇ ਜੋ ਪਚਾਸੀ ਦੇ ਯਾਰ।
ਹਾਂ, ਪਚਾਸੀ, ਪਤਾ ਕੀ ਹੈ?
ਪਤਾ ਕੀ ਗੱਲ?
ਪਚਾਸੀ ਦਾ ਚੈੱਕ ਆ ਗਿਆ, ਦਸ ਹਜ਼ਾਰ ਜਦੋਂ ਐਨਓਸੀ ਆ ਗਈ।